ਦੋਸਤੋ, ਅਸੀਂ ਤੁਹਾਡੇ ਲਈ ਇੱਕ ਨਵਾਂ ਚੈਨਲ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਕਿ ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਕ ਜੋ ਹੈ ਮੱਝ ਸੂਈ ਹੈ ਤੇ ਉਸਨੇ ਦਿੱਤੀ ਹੈ ਕੱਟੀ। ਸੋ ਸਾਡਾ ਮਕਸਦ ਹੈ ਕਿ ਅਸੀਂ ਤੁਹਾਨੂੰ ਜੋ ਇਹ ਕੱਟੀ ਦਿੱਤੀ ਹੈ ਮੱਝ ਨੇ, ਇਹ ਹਜੇ ਹੁਣ ਤੋਂ ਸਿਰਫ ਦੋ ਤਿੰਨ ਘੰਟੇ ਪਹਿਲਾਂ ਪੈਦਾ ਹੋਈ ਹੈ ਔਰ ਅਸੀਂ ਤੁਹਾਨੂੰ ਇਹਦੇ ਬਚਪਨ ਤੋਂ ਲੈ ਕੇ, ਯਾਨੀ ਇਹਦੇ ਅੱਜ ਪੈਦਾ ਹੋਣ ਤੋਂ ਲੈ ਕੇ ਜਿਸ ਦਿਨ ਇਹ ਬੋਲੂਗੀ ਔਰ ਸੂਊਗੀ, ਉਸ ਦਿਨ ਤੱਕ ਇੰਨਾ ਖਰਚ ਕੱਟੀ ਨੂੰ ਪਾਲਣ 'ਤੇ ਆਉਂਦਾ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਫੇਸਬੁੱਕ ਚੈਨਲ, ਇਸ YouTube channel ਦੇ ਰਾਹੀਂ ਤੁਹਾਨੂੰ ਦਿੰਦੇ ਰਵਾਂਗੇ। ਸੋ ਤੁਸੀਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਅੱਜ ਹੀ, ਹੁਣੇ, ਇਸੇ ਵਕਤ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤਾਂ ਕਿ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ ਕਿ ਇੱਕ ਕੱਟੀ ਨੂੰ ਬਚਪਨ ਤੋਂ ਲੈ ਕੇ ਵੱਡੀ ਹੋਣ ਤੱਕ ਕਿੰਨਾ ਖਰਚਾ ਆਉਂਦਾ ਹੈ। ਇੱਕ ਹੈਲਥੀ ਇੱਕ ਹੈਲਥੀ ਔਰ ਤਗੜੀ ਕੱਟੀ ਬਣਾਉਣ ਦੇ ਲਈ ਆਪਾਂ ਨੂੰ ਕਿੰਨਾ ਖਰਚਾ ਆਪਾਂ ਨੂੰ ਕਰਨਾ ਪੈਂਦਾ। ਸੋ ਇਸ ਸੰਬੰਧੀ ਸਾਰੀ ਜਾਣਕਾਰੀ ਆਪ ਜੀ ਨੂੰ ਇਸ ਚੈਨਲ ਉੱਪਰ ਦਿੱਤੀ ਜਾਵੇਗੀ। ਤੁਹਾਨੂੰ ਇਹਦੇ ਵਿੱਚ ਸਾਰਾ ਖਰਚਾ ਦੱਸਿਆ ਜਾਵੇਗਾ ਕਿ ਉਹ ਕਿੰਨਾ ਦੁੱਧ ਪੀ ਰਹੀ ਹੈ, ਪੈਦਾ ਹੋਣ ਤੋਂ ਬਾਅਦ ਉਹਨੇ ਕੀ ਕੀ ਖਾਧਾ, ਕਿੰਨਾ ਉਹ 'ਤੇ ਖਰਚਾ ਹੋਇਆ, ਨਿੱਕੀ ਤੋਂ ਨਿੱਕੀ ਚੀਜ਼ ਦਾ ਖਰਚਾ ਤੁਹਾਨੂੰ ਇਸ ਚੈਨਲ ਦੇ ਰਾਹੀਂ ਦੱਸਿਆ ਜਾਵੇਗਾ। ਸੋ ਅੱਜ ਹੀ ਤੁਹਾਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ ਹੁਣੀ ਸਬਸਕ੍ਰਾਈਬ ਕਰ ਲਓ, ਹੁਣੀ ਫੋਲੋ ਕਰ ਲਓ, ਤਾਂ ਕਿ ਕਿਸਾਨਾਂ ਤੱਕ ਸਹੀ ਜਾਣਕਾਰੀ ਪਹੁੰਚੇ ਕਿ ਇੱਕ ਆਮ ਕੱਟੀ ਨੂੰ ਤਿਆਰ ਹੋਣ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ। ਸੋ ਆਪਾਂ ਇਸ ਕੱਟੀ ਨੂੰ ਵਧੀਆ ਕੱਟੀ ਬਣਾਉਣ ਦੇ ਲਈ ਜਿੰਨੇ ਵੀ ਟੌਨਿਕ ਹੈ, ਜੋ ਵੀ ਆਪਾਂ ਨੂੰ ਡਾਕਟਰ ਪ੍ਰਸਕ੍ਰਾਈਬਡ ਕਰਨਗੇ ਜਾਂ ਆਪਾਂ ਨੂੰ ਆਸੇ-ਪਾਸੇ ਤੋਂ ਪਤਾ ਲੱਗੇਗਾ ਵੀ ਇਸ ਕੱਟੀ ਨੂੰ, ਜਾਂ ਤੁਸੀਂ ਕਮੈਂਟ ਰਾਹੀਂ ਸਾਨੂੰ ਜਾਣਕਾਰੀ ਦਿਓਗੇ ਕਿ ਆਹ ਚੀਜ਼ ਖਿਲਾਓ, ਆਪਾਂ ਉਹ ਸਾਰੀਆਂ ਚੀਜ਼ਾਂ ਇਹਨੂੰ ਖਿਲਾਵਾਂਗੇ, ਉਸ ਤਰ੍ਹਾਂ ਹੀ ਖੁਰਾਕ ਦੇਵਾਂਗੇ ਔਰ ਵੱਧ ਤੋਂ ਵੱਧ, ਯਾਨੀ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਆਪਾਂ ਵੱਡੀ ਕਰਾਂਗੇ ਅਤੇ ਵੱਧ ਤੋਂ ਵੱਧ ਦੇਖਾਂਗੇ ਕਿੰਨੇ ਸਮੇਂ ਵਿੱਚ, ਕਿੰਨੇ ਖਰਚੇ ਤੋਂ ਬਾਅਦ ਇੱਕ ਵਧੀਆ ਕੱਟੀ ਤਿਆਰ ਹੁੰਦੀ ਹੈ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ ਅੱਜ ਹੀ ਫੇਸਬੁੱਕ ਪੇਜ ਬਣਾਇਆ, ਇਹ ਅੱਜ ਹੀ ਚੈਨਲ ਬਣਾਇਆ, ਅੱਜ ਹੀ ਤੁਸੀਂ ਇਸ ਨੂੰ ਦੇਖਦੇ ਸਾਰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਫੋਲੋ ਜ਼ਰੂਰ ਕਰੋ ਇਸ ਚੈਨਲ ਨੂੰ।
ਮਗਰ ਪੈ।